ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆਪਾਂ ਬਾਈ ਰਾਜਵੀਰ ਤੇ ਸੋਨੀ ਉਹਨਾਂ ਕੋਲ ਜੀ। ਦੇਖੋ, ਅੱਜ ਵੀ ਨੇ 7-8 ਦੇ ਲਗਭਗ ਪਸ਼ੂ ਸੇਲ ਆ, ਨਾਲ ਗਾਵਾਂ ਵੀ ਆ ਚੰਗੀਆਂ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਵਧੀਆ। ਕਿਵੇਂ ਚੱਲ ਰਿਹਾ?
ਐ ਵਧੀਆ ਸੰਦੀਪ ਜੀ, ਬੜੀ ਕਿਰਪਾ ਮਹਾਰਾਜ ਦੀ। ਐ ਵੇਖ ਗਿਆ, ਵੇਖ ਗਿਆ ਸੰਦੀਪ ਜੀ। ਚਲੋ ਚਲੋ। ਮਾਲ ਤਾਂ ਤੁਹਾਨੂੰ ਮੈਂ ਕਹਾਂ ਵੀ ਅਗਲੇ ਦਿਨ ਤੱਕ ਫੋਨ ਤੁਰਿਆ ਏ।
ਚਲੋ ਵਧੀਆ, ਮਾਲ ਵੀ ਸੋਹਣਾ ਜੀ, ਰੇਟ ਵੀ ਭਾਅ ਨੇ ਕਰਾਉਣਾ ਜੀ।
ਅੱਜ ਵੀ ਸੰਦੀਪ ਜੀ ਮਾਲ ਐਡਾ ਵਧੀਆ ਲਿਆਂਦਾ ਆਪਾਂ, ਅੱਜ ਵੀ 14-15 ਕਿਲੋ ਵਾਲੀ ਮੈਂਹ ਜਿਹੜੀ ਆ। ਹਾਂਜੀ। ਆਪਣੇ ਤੋਂ ਲੈ ਕੇ, ਹਾਂ, 9 ਕਿਲੋ ਤੋਂ ਲੈ ਕੇ 14-15 ਕਿਲੋ ਤੱਕ ਮੈਂਹ ਦੁੱਧ ਦੇਣ ਵਾਲੀਆਂ ਮਹੀਆਂ ਲਿਆਂਦੀਆਂ। ਠੀਕ ਹੈ। ਡੰਗਰ ਦੁੱਧ ਵਾਲੇ ਲਿਆਂਦੇ ਆ।
ਹਾਂ, ਦੁੱਧ ਵਾਲੇ ਲੈ ਕੇ ਆਂਦੇ।
ਕਿਉਂਕਿ ਦੁੱਧ ਵਾਲੇ ਡੰਗਰ ਦੇ ਪੈਸੇ ਜਿਹੜਾ ਕੋਈ ਲਾਉਂਦਾ ਵਾ, ਦੁੱਧ ਦਾ ਕਰਕੇ।
ਹਾਂ, ਬਿਲਕੁਲ ਬਿਲਕੁਲ, ਦੁੱਧ ਲੈਣਾ, ਹੋਰ ਕੀ ਕਰਨਾ ਜੀ। ਹਾਂਜੀ। ਹਾਂ, ਦੁੱਧ ਨਾਲ ਬਾਈ ਜੀ ਮਕਸਦ ਆ।
ਬਸ ਬਸ, ਤੇ ਜੇ ਦੁੱਧ ਹੀ ਨਾ ਦਿੱਤਾ ਤੇ ਫੇਰ ਕੀ ਫਾਇਦਾ? ਬਾਕੀ ਸੰਦੀਪ ਜੀ, ਦੁੱਧ ਆਪਾਂ ਓਨਾ ਹੀ ਦੱਸਣਾ ਜਿੰਨਾ ਹੈਗਾ।
ਬਿਲਕੁਲ।
ਕਿਉਂਕਿ ਜਦੋਂ ਆਪਾਂ ਦੁੱਧ ਵੱਧ ਦੱਸ ਦਿੰਦੇ ਆ, ਜਾ ਕੇ ਜਦੋਂ ਘੱਟ ਨਿਕਲਦਾ, ਅਗਲੇ ਦਾ ਦਿਲ ਟੁੱਟ ਜਾਂਦਾ।
ਟੁੱਟ ਜਾਂਦਾ, ਬਿਲਕੁਲ।
ਸੰਦੀਪ, ਆਹ ਪਹਿਲਣ ਝੋਟੀ ਤੋਂ ਸ਼ੁਰੂ ਕਰੀਏ। ਅੱਛਾ। ਇਹ ਕੱਟੀ ਦਾ ਸੂਈ, ਆ ਬੱਚਾ ਹੀ, ਕੱਟੀ ਮਗਰ ਈ ਵੈ।
ਆਹ ਵਾਲੀ ਹੈ ਜੀ?
ਆ ਲੈ।
ਠੀਕ ਹੈ।
ਸੱਤਾਂ ਅੱਠਾਂ ਦਿਨਾਂ ਸੂਈ ਊ।
ਹਾਂਜੀ।
ਠੀਕ ਹੈ, ਵੇ ਬੱਚਾ ਵੇ ਕਿਦਾਂ ਦਾ ਮਗਰ। ਤੇ ਪਹਿਲਣ ਝੋਟੀ ਦੇ ਵੇ। ਇਹਦਾ ਸੰਦੀਪ ਮਾੜਾ ਜਿਹਾ ਨਾ ਉਰਲੇ ਥਾਂ ਨਾਲ ਸਰੂ ਲੱਗਾ ਜੀ।
ਅੱਛਾ।
ਮਾੜਾ ਜਿਹਾ ਵੀ ਜਿੱਦਾਂ ਮੁੜ ਕੇ ਮਾੜਾ ਜਿਹਾ ਹੱਥ ਪੈਂਦਾ ਜੇ, ਤੇ ਬਾਕੀ ਕੋਈ ਚੱਕਰ ਨਹੀਂ। ਇਹਦਾ ਥਾਨ ਬੜਾ ਬਣਾਉਂਦੀ ਜਦੋਂ ਸੰਦੀਪ ਐ ਕੱਢਦੀ ਆ, ਨਿਖਰਦੀ ਆ, ਬੱਚਾ ਬਾਹਰ ਲਾ ਕੇ ਖਵਾਉਂਦੇ ਆ।
ਇੱਕ ਮਿੰਟ।
ਆ ਵੇ ਇੱਧਰ।
ਖਿੱਚ ਦੇ ਫੋਟੋ।
ਹਾਂ, ਉਹ ਪੰਜਵਾਂ ਥਣ ਜਿਹੜਾ ਵਾ ਇੱਕ ਦੋ ਧਾਰਾਂ ਵਿੱਚ ਆਉਂਦੀਆਂ।
ਅੱਛਾ।
ਵੀ ਐਵੇਂ ਆਪਾਂ ਦਾ ਐ ਥਣ ਮਾੜਾ ਜਿਹਾ,
ਥਣ ਮਾੜਾ ਜਿਹਾ ਆਪਾਂ ਦੱਸ ਕੇ ਘਲਾਉਣੀ ਆ, ਕੱਲ ਨੂੰ ਕੋਈ ਕਵੇ ਨਾ ਵੀ ਦੱਸਿਆ ਨਹੀਂ ਆ।
ਬਿਲਕੁਲ।
ਬਿਲਕੁਲ, ਬਿਲਕੁਲ।
ਹਾਂਜੀ।
ਤੇ ਸੰਦੀਪ, ਦੁੱਧ ਹੋਊਗਾ ਥੱਲੇ 10, ਪਰ 9 ਦੀ ਗਰੰਟੀ।
ਬੋਲੋ।
ਪਹਿਲਣ ਝੋਟੀ।
ਪਹਿਲਾ ਸੂਆ ਜੀ, ਬਿਲਕੁਲ ਜੈਡ ਬਲੈਕ, ਕਾਲੀ ਸ਼ਾਹ ਝੋਟੀ ਆ।
ਝੋਟੀ। ਚਲੋ। ਤੇ ਬੱਚਾ ਵੇ ਸੰਦੀਪ ਮਗਰ ਦੇ, ਵੇ ਕੱਟੀ। ਤੇ
ਲਓ, ਵੇਖੋ ਕਰਾ।
ਝੋਟੀ ਦੇ ਸੰਦੀਪ ਜਿੰਨੇ ਰੁਪਈਏ ਦੀ ਮਰਜ਼ੀ ਵੇਚ ਦੀ ਆ, ਨਾ ਮਾੜਾ ਜਿਹਾ ਹੋਵੇ ਸਰੂ ਤੇ। ਪਰ ਆਪਾਂ ਦੱਸ ਕੇ ਸੰਦੀਪ ਇਹ ਗੱਲ ਨਹੀਂ ਕਰਨੀ।
ਬਿਲਕੁਲ, ਬਿਲਕੁਲ।
ਕਿਉਂਕਿ ਵੇਖੋ ਕਿਸੇ ਨੇ ਹੈਂ?
ਚੱਲਦਾ ਨਾ? ਚੱਲਦਾ?
ਹਾਂ, ਚੱਲਦਾ ਮਾੜਾ ਜਿਹਾ। ਹੱਥ ਭੇਂਦਾ ਮਾੜਾ ਜਿਹਾ।
ਠੀਕ ਹੈ।
ਇਹ ਨਹੀਂ ਵੀ ਬਾਲ
ਆ ਜਾਂਦਾ ਉਤਰਾ।
ਵੀ ਜਿੱਦਾਂ ਮਾੜਾ ਜਿਹਾ ਸੇਮਦਾ ਜਿਹਾ ਹੁੰਦਾ ਨਾ ਕਿਸੇ ਵੇਲੇ, ਉਹ ਚੀਜ਼ ਆ। ਬਾਕੀ ਕੱਟੀ ਵੇਲਾ ਕੱਦ ਕਾਠ ਤੇ ਜੈਡ ਬਲੈਕ ਝੋਟੀ ਵੇਲਾ। ਜਿਹਨੇ ਸੰਦੀਪ ਘਰ ਚੋਣੀ ਉਹਨੂੰ ਬਹੁਤ ਜ਼ਿਆਦਾ ਚੰਗੀ ਆ। ਮਗਰ ਬੱਚਾ ਵੇਖ ਕਿੱਦਾਂ ਦਾ, ਠੀਕ ਨੀ ਸੰਦੀਪ? ਜੇ ਤੇ ਹੁੰਦਾ ਸਰੂ ਨਾ ਹੁੰਦਾ, ਫੇਰ ਭਾਵੇਂ ਮੁੱਲ 85 ਕਰ ਦਿੰਦੇ।
ਹਾਂਜੀ।
ਪਰ ਅੱਜ ਆਪਾਂ 85 ਵੀ ਨਹੀਂ ਕਰਨਾ, 80 ਵੀ ਨਹੀਂ ਕਰਨਾ, 75 ਵੀ ਨਹੀਂ ਕਰਨਾ, 70 ਵੀ ਨਹੀਂ ਕਰਨਾ।
ਅੱਛਾ।
ਦੋ ਛੱਡ ਦਈਏ।
65 ਦੀ।
ਜਾ ਸੰਦੀਪ, ਤੇਰੇ ਜ਼ਬਾਨ ਤੇ ਫੁੱਲ ਆ ਜੇ।
ਪਰ ਸੰਦੀਪ ਸਿੰਘ, ਮਿਲਦੀ ਨਹੀਂ ਇਹੋ ਜਿਹੀ।
ਮਿਲਦੀ ਨਹੀਂ ਸੰਦੀਪ ਸਿੰਘ।
ਨਹੀਂ, ਠੀਕ ਆ।
ਆਪਾਂ ਨੂੰ ਵੀ ਭਾ ਜਾਈ ਆ, ਕਮਾਈ ਛੋਟੀ ਛੋਟੀ।
ਬਸ, ਬਸ, ਬਸ।
ਛੋਟੀ ਛੋਟੀ ਕਮਾਈ ਰੱਖ ਕੇ ਦੇਣੀ ਆ।
ਜਾਣ ਦੋ।
ਬਿਲਕੁਲ, ਬਿਲਕੁਲ ਸੰਦੀਪ ਜੀ।
ਆਹਾ ਜੀ।
ਇਹ ਸੰਦੀਪ ਦੂਜੇ ਸੂਏ ਝੋਟੀ ਹੂ।
ਹਾਂਜੀ।
9 ਕਿਲੋ ਦੁੱਧ ਹੋਊਗਾ। ਉਹ ਮਗਰ ਨੀਲੀ ਦੀ ਕੱਟੀ ਇਹਦੇ।
ਅੱਛਾ, ਨੀਲੀ ਦੀ ਕੱਟੀ ਆ।
ਆਹ ਵੇਖ ਬੱਚਾ।
ਤੈਨੂੰ ਕੱਟੀ ਵਿਖਾ ਦੇ।
ਇਹ ਬੱਚਾ
ਵਾਹ, ਕੱਟੀ ਪਿੱਛੇ ਬਹੁਤ ਸੋਹਣੀ ਆ ਗਈ ਹੈ ਨਾ।
ਸੰਦੀਪ, ਆਪਾਂ ਨਹੀਂ ਕਹਿਣਾ, ਉਹ ਤੇ ਕਹਿੰਦੇ ਵੀ ਇਹ ਡਾਇਮੰਡ ਬੁੱਲ ਦਾ, ਆਪਾਂ ਨੂੰ ਨਹੀਂ ਪਤਾ।
ਹੋ ਵੀ ਸਕਦੀ, ਕੋਈ ਪਤਾ ਨਹੀਂ।
ਹੋ ਵੀ ਸਕਦੀ, ਆਪਾਂ ਨੂੰ ਨਹੀਂ ਪਤਾ, ਆਪਾਂ ਨਹੀਂ ਕਹਿਣਾ, ਕਿਉਂਕਿ ਜਾਂ ਤੇ ਆਪਾਂ ਹੱਥੀਂ ਟੀਕਾ ਲਵਾਇਆ ਜਾਂ ਸਟਰਾ ਤੇ ਆਪਣੀ ਕੋਲ ਹੋ ਵੀ ਸਕਦੀ ਹੈ।
ਹਾਂ, ਨਾ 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 ਨਾ, ਹੋ ਵੀ ਸਕਦੀ ਆ। ਬੱਚਾ ਸੋਹਣਾ ਵਾ।
ਤੇ ਸੰਦੀਪ, ਹਲੇ ਦੁੱਧ ਜਿਹੜਾ ਵਾ 9 ਕਿਲੋ ਹੀ ਆ ਇਹਦੇ ਕੋਲ, ਝੋਟੀ ਕੋਲ।
ਅੱਛਾ,
ਹਲੇ ਸੂਈ ਆ 6-7 ਦਿਨਾਂ ਦੀ।
ਬਸ ਠੀਕ ਆ।
ਗਲਤ ਗੱਲ ਨਹੀਂ ਕਹਿਣੀ ਤੇ ਆਪ ਮੈਂ ਤੈਨੂੰ ਪਤਾ ਨੀਲੀ ਜੀ ਪੈਂਦੀ ਹੈ।
ਨੀਲੀ ਦੀ ਆ।
ਹਾਂ, ਤੇ ਪਰ ਬੱਚਾ ਵੇਖ ਕਿਦਾਂ ਐ ਪਿਓਰ ਗੜੀ ਹੋਣਾ।
ਨਹੀਂ।
ਸੰਦੀਪ, ਮੁੱਲ ਭਾਵੇਂ ਇਹਦਾ ਵੀ 95 ਕਰ ਲਾ, ਜੋ ਮਰਜ਼ੀ ਕਰ ਲਾ, ਨਾ 90 ਕਰਨਾ, ਨਾ 85 ਕਰਨਾ, ਇਹ ਦੋ ਛੋੜ 83 ਦੀ,
ਹਾਂ ਹਾਂ ਹਾਂ, ਠੀਕ ਆ।
80 ਦੀ ਦੇ ਦਾਂਗੇ ਸੰਦੀਪਾ,
80 ਦੀ ਦੇ ਦਾਂਗੇ, ਜਾ
ਇੱਕ ਹੀ ਹੋਰ
ਛੱਡ ਦਾਂਗੇ ਜੀ।
ਛੱਡ ਦਾਂਗੇ ਯਾਰ।
ਯਾਰ, ਭਾ ਵੇਖੋ ਅੱਜ ਕਰਾਂ ਦੇ
ਅੱਜ ਭਾ ਸੋਨੇ ਸੋਨੇ ਲਾਉਂਦੇ ਆ
ਅੱਜ ਸੰਦੀਪ ਕੰਡਾ ਕੋਈ ਲੈ ਆਵੇ ਬੰਦਾ ਘਰੋਂ, ਠੀਕ ਆ,
ਬਸ।
ਐਵੇਂ ਦਾ
ਐਵੇਂ ਦਾ ਦੁੱਧ ਹੋਊਗਾ 15 ਕਿਲੋ ਹੀ, ਪਰ 13.5 14 ਕਿਲੋ ਦੀ ਗਰੰਟੀ,
ਅੱਛਾ ਅੱਛਾ, ਠੀਕ ਆ।
13 ਦੀ ਐ ਗਰੰਟੀ ਦਵਾਂਗੇ ਕਿ ਐ ਆਪਦਾ ਕੰਡਾ ਵੀ ਘਰੋਂ ਲੈ ਕੇ ਆਵੇ,
13 ਦੀ ਠੰਡਾ ਕਰਕੇ, ਪਰ ਆਪਣੇ ਘਰੇ ਬਣਾ ਕੇ ਦਵਾਂਗੇ। ਇਹ ਨਹੀਂ ਵੀ ਕੋਈ ਲੈ ਜੇ ਤੇ ਮਾਖੇ ਜਾ ਕੇ ਬੰਦ ਤੇ ਮੁੜ ਕੇ ਆਖੇ 13 ਨਹੀਂ ਦਿੰਦੀ,
ਇਹ ਰਾਣੇ ਦੇ ਬਿਲਕੁਲ।
ਇੱਥੇ
ਲਓ ਜੀ,
ਠੀਕ ਆ।
ਐ ਗਰੰਟੀ ਕਰਵਾ ਕੇ ਦਵਾਂਗੇ।
ਇਹਦੇ ਮਗਰ ਕੱਟੀ 20-25 ਦਿਨਾਂ ਦਾ ਮੈਂ ਇਹਦਾ ਸੂਆ ਜੀ।
ਲਓ ਜੀ, ਵੇਖੋ ਕਰੇ ਮੈਂ ਵੇਖੋ ਮੈਂ ਨਹੀਂ ਬਹੁਤ ਜ਼ਬਰਦਸਤ, ਮੈਂ ਬੜੀ ਜ਼ਬਰਦਸਤ ਮੈਂ ਲਿਖੀ ਹੈ ਜੀ ਕਾਲੀ ਸ਼ਾਹ ਮੈਂ ਸ਼ਾਹ।
ਵੇਖ ਮੈਂ, ਵੇਖ ਮੈਂ ਨਾ ਸੰਦੀਪ ਜੀ, ਕਾਲੀ ਸ਼ਾਹ ਇਹਦੀ ਜੈਡ ਬਲੈਕ ਹੀ ਆ।
ਹਾਂ, ਬਸ ਬਸ ਬਸ, ਆ ਜਾਓ।
ਵੇ ਵੇਖ ਮੈਂ ਕਿੱਡੀ ਸੰਦੀਪ ਨਸਲ ਪੂਰੀ ਸੰਦੀਪ ਜੀ, ਮਗਰ ਬੱਚਾ ਵੀ ਕੱਟੀ ਕਾਲੀ ਸ਼ਾਹ,
ਨਹੀਂ, ਨਸਲ ਨਸਲ ਹੈ ਵੀਰ ਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਤੇ ਇਹ ਤਾਂ ਸੰਦੀਪ ਵੇਖ ਮੈਂ, ਵੇਖ ਮੈਂ ਦਾ ਲੇਵਾ ਵੇਖ, ਜਿੰਨਾ ਪਛਾਣੂ ਉਨਾ ਹੀ ਗਾਂਹ ਨੂੰ।
ਲੇਵਾ ਵਿਖਾ ਲੇਵਾ।
ਤੇ ਵੇ ਸ਼ਾਹੀ ਸ਼ੂਈ ਵੇਖ ਮੈਂ ਦੀ,
ਵਾਹ, ਇਹਦੇ ਖਿੱਚ ਫੋਟੋ, ਮੇਰੇ ਖਿੱਚ ਫੋਟੋ ਹੈ ਕਿ ਨਹੀਂ?
ਵੇਖ ਵੇਖ ਮੈਂ
ਚੀਜ਼ਾਂ ਵਾਕਈ ਕਰ ਠੀਕ ਆ ਬਿਲਕੁਲ।
ਹੈ ਨਹੀਂ ਚੀਜ਼ਾਂ ਸੰਦੀਪ ਜੀ। ਹੁਣ ਇਹਦਾ ਦੱਸ, ਅੱਜ ਤੇਰੇ ਤੋਂ ਮੁੱਲ ਕਰਾਉਣਾ ਇਹਦਾ ਵੀ 14 ਕਿਲੋ ਵਾਲੀ ਦਾ ਕੀ ਕਰੀਏ,
ਨਹੀਂ, ਇਹ
ਦੱਸ
ਜਿੰਨੇ ਕਹੇਗਾ ਕਰ ਦਾਂਗੇ, ਜਿੰਨੇ ਕਹੇਗਾ ਕਰ ਦਾਂਗੇ।
ਤੁਸੀਂ
ਜਾ ਕਰ ਦਾਂਗੇ।
ਨਹੀਂ, ਤੁਸੀਂ ਆਪੇ ਦੱਸ ਦਿਓ।
ਇੱਕ 10 ਕਰ ਲਈਏ ਕਿ ਜ਼ਿਆਦਾ? ਨਹੀਂ ਜ਼ਿਆਦਾ ਵਾ।
ਜਾ ਰਹੇ ਆ।
ਲੱਖ ਕਰ ਲਈਏ? ਨਹੀਂ ਜ਼ਿਆਦਾ ਵਾ। 90 ਕਰ ਲਈਏ ਕਿ ਇਹ ਵੀ ਜ਼ਿਆਦਾ ਵਾ?
ਨਹੀਂ ਠੀਕ ਹੈ,
85 ਦੀ ਦੇ ਦਾਂਗੇ ਸੰਦੀਪਾ,
85,000 ਦੀ ਹਾਂ ਨਾ ਦੇਣੀ, 200 ਰੁਪਿਆ ਛੋੜ।
ਨਹੀਂ ਠੀਕ ਹੈ।
ਦੱਸ ਹੁਣ ਸੰਦੀਪ ਸਿੰਘ,
500 ਹੀ ਛੋੜ ਕਰ ਦਾਂਗੇ ਸੰਦੀਪਾ।
ਮੈਂ ਨਾ ਫਿਰ
ਜਾਂ 500 ਹੀ ਛੋੜ ਕਰ ਦਾਂਗੇ ਸੰਦੀਪ ਦਾ।
ਬਸ ਠੀਕ ਹੈ। ਨਹੀਂ ਬਸ ਠੀਕ ਆ, ਜੈ ਜੀ ਆ।
ਦੱਸ ਹੁਣ ਮੈਨੂੰ ਹੁਣ ਕੋਈ ਕਸਰ ਆ?
ਬਾ ਹੁਣ ਲੋਨ ਕਸਰ ਕੇ ਪਤਾ ਹੀ ਸਭ ਨੂੰ ਐਂਡ ਆ ਹੁਣ ਤਾਂ।
ਮੈਂ ਦੀ ਆ ਪਹਿਲਣ ਝੋਟੀ ਨਾਲ ਪੜਾ ਲੈਂਦੀ ਹੂੰ, ਤੀਜਾ ਦਿਨ ਸੂਈ ਨੂੰ ਵੀ
ਇਹਨੂੰ ਅੱਜ ਤੀਜਾ ਦਿਨ ਹੈ ਸੰਦੀਪ ਸੂਈ ਨੂੰ।
ਹਾਂਜੀ।
ਪੜਾ ਲੈਂਦੀ ਸੰਦੀਪ, ਦੱਸ ਕੇ ਦੇਣੀ ਆ, ਠੀਕ ਆ।
ਅੱਛਾ, ਵਾਹ ਜੀ ਵਾਹ, ਵੇਖੋ ਬੱਚਾ ਹੈ ਨਹੀਂ?
ਹਾਂ ਵੇ ਪਹਿਲਣ ਝੋਟੀ, ਬੱਚਾ ਹੈਗਾ ਗਾ,
ਆਹ ਬੱਚਾ
ਅੱਛਾ ਹੈਗਾ,
ਆਵੇ ਕਟਾ
ਮਾੜੀ ਜਿਹੀ ਔਲ ਕਰਦੀ ਤੇ ਪਾੜਾ ਸੁੱਟਦਾ
ਭਾੜਾ ਲੈਂਦੀ ਹੈ ਨਾ।
ਆ ਬਾਏ ਦੇ ਥੱਲੇ ਸੰਦੀਪ ਲਾਲਾ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਸੀ।
ਹਾਂ,
ਇਹ ਮੇਰੇ ਹਿਸਾਬ ਨਾਲ ਹੋਣਾ ਵਾ 7 ਕਿਲੋ ਹੀ ਆ ਸੰਦੀਪ,
7 ਕਿਲੋ 8 ਹੋ ਜਾਊਗਾ।
7 ਕਿਲੋ, ਕੋਈ ਗੱਲ ਨਹੀਂ।
7 ਕਿਲੋ ਹੀ ਆ। ਵੇ ਤੀਜਾ
ਅੱਜ ਤੀਜਾ ਦਿਨ ਹੀ ਹੈ ਸੂਈ ਨੂੰ।
ਬਿਲਕੁਲ ਬਿਲਕੁਲ।
ਚੌਥਾ ਦਿਨ ਸੂਈ ਨੂੰ ਲਾਲਾ, ਚੌਥਾ ਵੀ ਲਾ ਸਕਦਾ ਕੋਈ ਭੈਣ ਭਰਾ, ਕੋਈ ਕਹਿੰਦਾ ਹੁੰਦਾ ਤੀਜਾ ਹੀ ਕਹੀ ਜਾਂਦੇ ਆ, ਠੀਕ ਆ।
ਆ
ਇਹ ਵੀ ਸੰਦੀਪ ਛੋਟਾ ਜਿਹਾ ਮੁੱਲ ਕਰ ਦੇਣਾ ਕੱਟੀ ਦਾ। ਵੇ ਕੱਟੀ ਨੂੰ ਥਣ ਭਾਂਡਾ ਕਿੱਦਾਂ ਲੱਗਾ,
ਪਸਮ ਕੇ ਕੁੜੀ ਆ ਵੀ
ਸੰਦੀਪ।
ਹਾਂਜੀ।
ਕੀ ਕਰ ਲਈਏ ਮੁੱਲ ਦਾ? 75 ਕਰ ਲਈਏ ਕਿ ਜ਼ਿਆਦਾ?
ਜੈ ਜੀ।
ਕਿ ਜ਼ਿਆਦਾ?
ਜੈ ਜੀ, ਜਾਣ ਦੋ।
70 ਕਰ ਲਈਏ?
65 ਦੀ।
ਦੇ ਦਾਂਗੇ।
ਜਾਣ ਦੇ ਕਰਾਂ।
65 ਦੀ।
65 ਦੀ ਵੇਖੋ ਅੱਜ ਬਾਹਰ।
ਸੰਦੀਪ, ਆ ਮੈਂਹ ਸੂਈ ਆ ਕੱਲ ਸਵੇਰ ਦੀ।
ਕੱਟੀ ਆ ਗਈ।
ਕੱਟਾ ਮਗਰ ਜੇ, ਵੇਖ ਵੇਖ ਇੱਧਰ ਟੇਢੀ ਕੱਟ ਵਾਲਾ। ਨੀਲੀ ਦਾ। ਇਹ ਆਪਣੇ ਕੇ ਸੱਜਣ ਨੇ ਲਈ ਆ ਤੇ ਤਿੱਲੜ ਨਿਕਲ ਆਈ ਸੰਦੀਪ।
ਅੱਛਾ।
ਆਪਾਂ ਗਲਤ ਗੱਲ ਨਹੀਂ ਕਹਿਣੀ।
ਹਾਂ,
ਮਗਰਲੇ ਥਾਂ ਦੀ ਪੰਜ ਚਾਰ ਧਾਰਾਂ ਆਉਂਦੀਆਂ ਵਾ, ਜਿੱਦਾਂ ਗੇਟੀ ਚੱਲ ਵੀ ਸਕਦਾ ਵਾ।
ਮਗਰਲੇ ਥਾਂ ਦੀ।
ਹਾਂ।
ਪਰ ਆਪਾਂ ਤਿਲ ਕਰਕੇ ਲਈ ਤੇ ਤਿਲ ਕਰਕੇ ਦੇਣੀ ਆ।
ਦੇਣੀ ਹੈ।
ਬੌਲਾ ਉਹਦੇ ਮੁਤਾਬਕ ਹੀ ਵੀ ਉਹ ਆਂਦਾ ਵੀ ਮੈਂ 2.5 ਕਿਲੋ ਪਹਿਲਾਂ ਚੋਇਆ ਸੀ ਕੱਲ ਜਦੋਂ ਸੂਈ ਆ।
ਕੀਤੀ ਹੁੰਦਾ।
ਤੇ ਸਾਫ਼ ਹੋਣਾ ਕੀਤੀ।
ਹੁਣੇ ਆਈ ਏ।
ਹੁਣੇ ਆਈ ਉਹ, ਆਪਾਂ ਨਹੀਂ ਚੋਈ ਸੰਦੀਪ, ਆਪਾਂ ਧਾਰਾਂ ਮਾਰ ਕੇ ਲੈਂਦੇ।
ਕੋਈ ਸੱਤ ਮੰਨ ਕੇ ਲਵੇ।
7 ਮੰਨ ਕੇ ਲੈ ਲੇ, 8 ਮੰਨ ਲੇ, 6 ਮੰਨ ਲੇ, ਵੀ ਜਿੰਨਾ ਜਿਹਨੂੰ ਵੀਡੀਓ ਚਾੜਨੀ ਉਹਨਾਂ ਜਿਹਨੂੰ ਆਪਾਂ ਸਾਫ਼ ਕਰ ਲੈਣੀ।
ਬਸ ਬਸ ਬਸ।
ਤੇ ਇਹ ਮੈਂਹ ਸੰਦੀਪ ਪਿਛਲੇ ਸੂਏ ਬੰਦਿਆਂ ਕੋਲ ਜਿੰਨਾਂ ਤੋਂ ਲਈ ਆ, ਉਹ ਤੇ ਕਹਿੰਦਾ ਵੀ 14 15 ਕਿਲੋ ਭਰ ਦਿੰਦੀ ਆ। ਤੇ ਕੋਈ ਸ਼ੱਕ ਨਹੀਂ ਭਰਦੀ ਵੀ, ਪਰ ਹੁਣ ਚੱਲ ਰਿਹਾ, ਹੁਣ ਕੋਈ ਆਪਣੀ ਮਰਜ਼ੀ ਨਾਲ ਵੀਰ ਮੇਰਾ ਵੇਖ। ਤੇ ਇਹਦਾ ਮੁੱਲ ਵੀ ਇੰਨਾ ਕੀ ਕਰ ਦੇਣਾ ਆਪਾਂ।
ਠੀਕ ਆ।
ਐਵੇਂ ਨਹੀਂ ਜ਼ਿਆਦਾ ਮੁੱਲ ਕਰੀ ਜਾਣਾ। ਜੇ ਤੇ ਮੈਂਹ ਹੁੰਦੀ ਪੂਰੇ ਚਾਣ ਥੂਣ, ਜਿੱਦਾਂ ਦਾ ਬੱਚਾ ਪਾ ਗਈ ਮੈਂਹ, ਭਾਵੇਂ ਆਪਾਂ 70 ਦੀ ਵੇਚ ਦਿੰਦੇ ਜਿੰਨਾ ਦੁੱਧ ਦੱਸਦੇ ਸੀ ਪਿਛਲੇ ਸੂਏ, ਪਰ ਅੱਜ ਆਪਾਂ ਜੋ ਹੋਣਾ ਉਸ ਹਿਸਾਬ ਨਾਲ ਦੱਸਣਾ।
ਬਸ ਠੀਕ ਆ।
ਮੁੱਲ 60 ਕਰ ਲਈਏ ਕਿ ਜ਼ਿਆਦਾ ਵਾ?
55 ਹੀ ਕਰ ਲਈਏ ਮੈਂ।
55।
ਨਹੀਂ, ਵਿੱਚ ਛੋਟ ਕਰ ਲਈਏ ਥੋੜੀ।
52 ਦੀ ਦੇ ਦਾਂਗੇ ਜੀ।
52 ਦੀ।
50,000।
ਦੇ ਦਾਂਗੇ।
ਦੇ ਦਾਂਗੇ ਦਾ ਸੰਦੀਪ। ਵੇਖ ਲੈਣ ਸਾਰਾ ਸੂਆ ਪੀ ਕੇ।
ਹਜ਼ਾਰ ਹੀ ਹੋਰ ਜਾਣ ਦੋ, 49 ਹੀ ਜਾਣ ਦੋ, ਜਾਣ ਦੇ ਯਾਰ।
ਧੱਕਾ ਹੀ ਹੁੰਦਾ।
ਜਾਣ ਦੇ, ਧੱਕਾ ਹੀ ਹੁੰਦਾ।
ਕੁਝ ਨਹੀਂ।
ਚੱਲ ਕੋਈ ਨੀ। ਅੱਛਾ ਸੰਦੀਪ, ਇਹਦੇ ਥੱਲੇ 7 ਕਿਲੋ ਦੁੱਧ ਹੀ ਵੱਛੀ ਤੋਂ। ਇਹਨੂੰ ਕੋਈ ਜਰਸੀ ਮੰਨ ਲੇ, ਕ੍ਰਾਸ ਮੰਨ ਲੇ, ਮਗਰ ਵੀ ਆ ਸਾਹੀਵਾਲ ਵੱਛੀ।
ਬਿਲਕੁਲ।
ਮਗਰ ਉਹ ਵੱਛੀ।
ਆਦਾ ਫਿਰ ਰਾਜੂ ਜੀ ਚੰਗੇ ਅੱਜ।
ਮੈਂ ਨਾ ਵੀ ਅੱਜ ਤੂੰ ਆਖਿਆ ਵੀ ਨਿੱਕੇ ਨਿੱਕੇ ਕਰਨੇ ਆ ਤੇ ਨਿੱਕੇ ਨਿੱਕੇ ਮੁੱਲ।
ਨਿੱਕੇ ਨਿੱਕੇ ਵਾਕਈ।
ਹਲੇ ਆਪਣੀਆਂ ਦੋ ਤਿੰਨ ਮਹੀਂ ਵੇਗੀਆਂ ਸੰਦੀਪ।
ਹਾਂ। ਮੈਂ ਤਾਂ
ਚਲੋ ਤੁਹਾਡਾ ਹੀ ਕੈਂਸਲ ਹੋ ਗਿਆ ਕੱਲ।
ਹੈ।
ਤੁਹਾਡਾ ਹੀ ਪ੍ਰੋਗਰਾਮ ਕੈਂਸਲ, ਅਸੀਂ ਤੇ ਪਰਸੋਂ ਦੇ ਤਿਆਰ ਬੈਠੇ ਆ।
ਨਹੀਂ ਠੀਕ ਹੈ, ਪਰ ਹੁਣ ਤਾਂ ਬਾਈ ਉੱਪਰ ਰੱਬ ਦਾ ਨਾਂ ਹੀ ਹੈ।
ਨਿੱਕੀ ਵੱਛੀ ਤੇ ਨਿੱਕਾ ਹੀ ਮੁੱਲ।
ਬਿਲਕੁਲ ਬਿਲਕੁਲ।
ਡਰ ਕੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਡਰ ਨੀ। ਨਿੱਕੀ ਵੱਛੀ ਤੇ ਨਿੱਕਾ ਹੀ ਮੁੱਲ।
ਹਾਂਜੀ।
ਕੋਈ 30 ਨਹੀਂ, ਕੋਈ 28 ਨਹੀਂ, ਕੋਈ 25 ਨਹੀਂ। ਇਹ ਜੈਸ ਨੂੰ 23,000 ਦੀ ਵੱਛੀ ਦੇਣੀ।
ਬਸ ਠੀਕ ਆ।
22,000 ਦੀ ਦੇ ਦਾਂਗੇ ਯਾਰ, ਉਹ ਛੱਡ ਦਾਂਗੇ।
22,000। 22,000 ਦੀ।
ਪੂਰੇ ਸ਼ਗਨਾਂ ਦੀ 21,000 ਦੀ ਵੱਛੀ ਦੇਣੀ ਜੀ, ਚ 200 ਰੁਪਈਆ ਛੋਟ ਹੋਣੀ ਆ।
ਛੋਟ ਹੋਣੀ ਆ।
ਹੁਣ ਤੂੰ ਦੱਸ ਵੀ ਇਹ ਚ ਕੀ ਕਸਰ ਰਹਿ ਗਈ ਆ?
ਕਸਰ ਹੈ ਹੀ ਨਹੀਂ, ਕੱਢਤੀ ਕਸਰ।
ਆਹ ਇਹਦੇ ਥੱਲੇ 10 ਕਿਲੋ ਬੌਲਾ ਹੀ, ਪਰਸੋਂ ਦੀ ਵਹਿੜ ਸੂਈ, ਨਾੜੂ ਨਾਲ ਹੀ ਵੱਛੀ ਮਗਰੀ।
ਠੀਕ ਆ।
ਝੁੰਗੀ ਦੇ। ਖੋਲ ਖੋਲ, ਕੋਈ ਨਹੀਂ।
ਚੱਲੋ ਨਾ ਕਰੋ, ਲਿਓ।
ਮੈਂ ਨਾ ਸੰਦੀਪ, ਅੱਜ ਮੁੱਲ ਇਦਾਂ ਦੇ ਕਰਨੇ ਆ ਵੀ 1 ਘੰਟੇ 'ਚ ਵਿਹਲੇ ਹੋ ਜੀ।
ਬਸ ਇੱਕ ਘੰਟੇ
ਐਵੇਂ ਜ਼ਿਆਦਾ ਲਾਲਾ ਲਾਲਾ ਕਰਨ ਨੂੰ, ਨਿੱਕੇ ਨਿੱਕੇ ਮੁਨਾਫੇ ਚੰਗੇ। ਫੇਰ ਵੇਚ ਕੇ ਪਰਸੋਂ ਫੇਰ ਪਾ ਲਾਂਗੇ।
ਫੇਰ ਕਿਹੜੀ ਗੱਲ ਹੈ ਜੀ?
ਵੇਖ ਵੈੜ ਨੂੰ ਚੱਡਾ।
ਹਾਂ।
ਵੇਖ ਵੇਖ।
ਠੀਕ ਆ।
ਇਹਨੂੰ ਭਾਵੇਂ ਵੰਗਾ ਪਾ ਲਾ ਤੇ ਭਾਵੇਂ ਇਦਾਂ ਚੋ ਲਾ।
ਠੀਕ ਆ।
ਕੋਈ ਚੱਕਰ ਨਹੀਂ ਸੰਦੀਪ। ਇਹਦੇ ਥੱਲੇ 9 ਕਿਲੋ ਕੋਈ ਪੱਕਾ ਦੁੱਧ ਮੰਨ ਲੇ। 10 ਹੀ ਹੋਊਗਾ।
ਵੱਛਾ ਵੱਛਾ।
ਵੱਛੀ ਵੱਛੀ ਸੰਦੀਪ, ਵੇਖ ਨਾੜੂ ਨਾਲ ਆ। ਵੇਖ ਸੰਦੀਪ, ਨਾੜੂ ਨਾਲ ਇਧਰ ਲੈ।
ਹਾਂ।
ਨਾੜੂ ਨਾਲ ਆ।
ਮੁੱਲ ਭਾਵੇਂ ਸੰਦੀਪ 40 ਕਰਾ ਲਾ ਤੇ ਭਾਵੇਂ 37 ਕਰਾ ਲਾ ਤੇ ਭਾਵੇਂ 35 ਕਰਾ ਲਾ, ਇਹ 33,000 ਦੀ ਵੱਛੀ ਦੇਣੀ।
ਬਸ ਛੋੜ ਹੀ ਹੋਣੀ ਆ, ਛੋੜ ਹੀ ਹੋਣੀ।
ਹਾਂ, ਛੋੜ 32 ਦੀ ਦੇ ਦਾਂਗੇ ਜਾ ਸੰਦੀਪ,
32 ਦੀ ਦੇ ਦਾਂਗੇ ਸੰਦੀਪ ਆ, 32,000 ਦੀ ਦੇ ਦਾਂਗੇ।
32,000 ਦੀ ਚੱਲਣ ਦੋ, ਬਸ ਆਹੀ ਆ।
ਚੱਲਣ ਦੇ ਅੱਜ ਵੇਖੀ ਜਾ, ਇਹੋ ਵੈਣ ਮਾਲ ਹੀ ਆਪਣੇ ਤੋਂ
ਲੋ ਵੇਖੋ, 2 4 5 6 7, 7 ਪਸ਼ੂ ਆ ਤੇ ਵੇਖੋ ਕਰਨੀ ਮੁੱਲ ਵੇਖੋ ਹੁਣ ਬਾਈ ਹੋਣਾ ਦੇ ਹੁਣ ਬਸ ਇਹਨੂੰ ਘਟਾਉਣ ਦੀ ਲੋੜ ਨਹੀਂ ਹੁਣ।
ਸਾਥੀ। ਮੁੱਲ ਛੋੜੇ ਛੋੜੇ ਸੰਦੀਪ, ਆਪਾਂ ਦੇ ਵੇਲਾ ਐ ਅੱਜ ਓਨੇ ਪਾਏ ਜਿੰਨੇ ਲੈਣੇ ਹੀ ਆ।
ਬਿਲਕੁਲ, ਜਿੰਨੇ ਫੇਰ ਹੋ ਜਾਣਾ, ਹੋ ਜਾਣਾ, ਹੋ ਜਾਣਾ, ਨਾ ਨਾ, ਹੋ ਜਾਣਾ, ਹੋ ਜਾਣਾ ਜੀ, ਬਸ ਬਸ, ਬਿਲਕੁਲ ਜੀ, ਬਿਲਕੁਲ।
ਬਾਕੀ ਆਇਆ ਗਿਆ ਨਾ ਮਾਨਤਾਨ ਫੇਰ ਕਰਾਂਗੇ ਸੰਦੀਪ, ਇਹ ਨਹੀਂ ਵੀ ਨਹੀਂ ਕਰਨਾ, ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਭੇਜਣਾ। ਜੇ ਨਾਰਾਜ਼ ਕਰਤਾ ਤਾਂ ਫਿਰ ਫਾਇਦਾ ਕੀ, ਗਾਹਕ ਤੇ ਰੱਬ ਦਾ ਰੂਪ ਹੈ। ਠੀਕ ਨਹੀਂ? ਬੋਲੋ ਨੰਬਰ
ਨੰਬਰ ਆਪਣਾ ਹੈਗਾ 99157 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਵਾ। ਤੇ ਸੰਦੀਪ,
ਸਤਿ ਸ਼੍ਰੀ ਅਕਾਲ।
ਦੂਜਾ।
ਦੂਜਾ ਨੰਬਰ ਇੱਕ ਦਾ ਨਾਲ ਲਿਖਾ ਦੇ ਹੋਰ, ਮੇਰਾ ਫੋਨ ਨਾ ਥੋੜਾ ਜਿਹਾ ਖਰਾਬੀ ਜੀ ਆ
ਆਹ ਇੱਕ ਨਾ
ਅੱਛਾ ਠੀਕ ਆ,
ਚ।
ਇੱਕ ਫੋਨ ਨੰਬਰ ਹੋਰ ਲਿਖਾਉਂਦੇ ਆ।
ਤੁਹਾਡਾ ਹੀ ਆ
ਹਾਂਜੀ ਹਾਂਜੀ, ਉਹ ਵੀ ਇਹਦਾ ਵੀ 82848 ਤੇ 17591।
ਉਹ ਵੀ ਮੇਰਾ ਹੀ ਆ, ਮੇਰੇ ਕੋਲ ਹੀ ਉਹ ਵੀ।
ਠੀਕ,
82
848।
ਤੇ 17591।
17591। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ।